ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਕੋਲ ਟੈਬੀ ਲਾਈਨਿੰਗ ਦੀ ਕਲੈਕਸ਼ਨ ਆਈ ਆ। ਇਹ ਸਾਰੇ ਜਿਹੜੇ ਸੂਟ ਅਵੇਲੇਬਲ ਨੇ, ਇਹ ਪੰਜ ਸੌ ਦੀ ਰੇਂਜ ਦੇ ਵਿੱਚ ਨੇ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅਲੱਗ-ਅਲੱਗ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ, ਬਹੁਤ ਸੋਹਣੇ ਕਲਰ ਆ, ਬਹੁਤ ਸੋਹਣਾ ਪ੍ਰਿੰਟ ਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅਗਰ ਕਿਸੇ ਨੇ ਲੈਣਾ ਹੋਵੇ ਤਾਂ ਪਲੀਜ਼ ਉਹ ਵਿਜ਼ਿਟ ਕਰ ਸਕਦਾ। ਨੰਬਰ ਤੁਹਾਨੂੰ ਅਸੀਂ ਦੇ ਰਹੇ ਹਾਂ ਸੱਤ ਅੱਠ ਸੱਤ ਜ਼ੀਰੋ ਨੌ ਦੋ ਸੱਤ ਜ਼ੀਰੋ ਦੋ। ਅਲੱਗ-ਅਲੱਗ ਡਿਜ਼ਾਈਨ ਆ, ਬਹੁਤ ਪਿਆਰੇ ਕਲਰ ਆ, ਗਰਮੀਆਂ ਦਾ ਕਲੈਕਸ਼ਨ ਹੈ ਜਿਹੜਾ ਤੁਹਾਨੂੰ ਅਸੀਂ ਦਿਖਾ ਰਹੇ ਆ। ਇਹ ਇਹ ਸਾਰੇ ਜਿਹੜੇ ਸੂਟ ਆ ਪੰਜ ਸੌ ਦੀ ਰੇਂਜ ਦੇ ਵਿੱਚ ਨੇ। ਜਿਸਨੇ ਵੀ ਲੈਣਾ ਹੋਵੇ, ਲੈਣ ਦਾ ਚਾਹਵਾਨ ਹੋਵੇ ਤਾਂ ਪਲੀਜ਼ ਉਹ ਵਿਜ਼ਿਟ ਕਰ ਸਕਦਾ, ਉਹ ਨੰਬਰ ਤੇ ਕੰਟੈਕਟ ਕਰ ਸਕਦਾ। ਬਹੁਤ ਪਿਆਰੇ ਕੁੜੀਆਂ ਵਾਸਤੇ ਕਲਰ ਨੇ ਇਹ। ਇਹ ਵੀ ਪੰਜ ਸੌ ਦੀ ਰੇਂਜ ਦੇ ਵਿੱਚ ਆ। ਸੱਤ ਅੱਠ ਸੱਤ ਜ਼ੀਰੋ ਨੌ ਦੋ ਸੱਤ ਜ਼ੀਰੋ ਦੋ ਇਹ ਨੰਬਰ ਆ, ਪਲੀਜ਼ ਇਸ ਤੇ ਕੰਟੈਕਟ ਕਰ ਸਕਦਾ ਜਿਸਨੇ ਵੀ ਸੂਟ ਲੈਣੇ ਆ। ਇਹ ਵੀ ਪੰਜ ਸੌ ਦੀ ਰੇਂਜ ਦੇ ਵਿੱਚ ਆ। ਬਹੁਤ ਸੋਹਣੇ ਕਲਰ, ਬਹੁਤ ਸੋਹਣੇ ਡਿਜ਼ਾਈਨ ਨੇ। ਇਹ ਸਾਰੇ ਕਲਰ, ਸਾਰੇ ਸੂਟ ਪੰਜ ਸੌ ਦੀ ਰੇਂਜ ਦੇ ਵਿੱਚ। ਟੈਬੀ ਲਾਈਨਿੰਗ ਹੈ ਜਿਹੜਾ ਮਟੀਰੀਅਲ ਆ ਕੱਪੜੇ ਦਾ, ਤੁਹਾਨੂੰ ਦਿਖ ਰਿਹਾ ਹੋਏਗਾ। ਇਹ ਵੀ ਪੰਜ ਸੌ ਦੀ ਰੇਂਜ ਦੇ ਵਿੱਚ ਨੇ। ਕੋਈ ਵੀ ਕਲਰ, ਕੋਈ ਵੀ ਡਿਜ਼ਾਈਨ ਲੈਣਾ ਹੋਵੇ ਤਾਂ ਪਲੀਜ਼ ਉਹ ਵਿਜ਼ਿਟ ਕਰ ਸਕਦਾ। ਤੇ ਇਸ ਤੋਂ ਬਾਅਦ ਜਿਹੜੇ ਸੂਟ ਹੈਗੇ ਆ, ਉਹ ਪੰਦਰਾਂ ਸੌ ਦੀ ਰੇਂਜ ਦੇ ਵਿੱਚ ਆ। ਇਹਦੇ ਵਿੱਚ ਤਿੰਨ ਕਲਰ ਨੇ, ਤੁਹਾਨੂੰ ਦਿਖ ਰਿਹਾ। ਪਿਓਰ ਟੈਬੀ ਹੈ, ਇਹਦਾ ਕੱਪੜੇ ਦਾ ਮਟੀਰੀਅਲ ਹੈ ਜਿਹੜਾ, ਇਹ ਤੁਹਾਨੂੰ ਦਿਖ ਰਿਹਾ ਹੋਵੇਗਾ। ਇਹ ਵੀ ਪੰਦਰਾਂ ਸੌ ਦੀ ਰੇਂਜ ਦੇ ਵਿੱਚ ਆ ਐਂਡ ਇਹ ਵੀ ਪੰਦਰਾਂ ਸੌ ਦੀ ਰੇਂਜ ਦੇ ਵਿੱਚ ਆ। ਤਾਂ ਪਲੀਜ਼ ਤੁਸੀਂ ਕੰਟੈਕਟ ਕਰ ਸਕਦੇ ਹੋ ਸੱਤ ਅੱਠ ਸੱਤ ਜ਼ੀਰੋ ਨੌ ਦੋ ਸੱਤ ਜ਼ੀਰੋ ਦੋ। Thank you.